A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਜੋ ਬਲਾਕ ਸੰਮਤੀ ਦੀਆਂ ਚੋਣਾਂ ਨੇ, ਇਸ ਦੌਰਾਨ ਅੱਜ ਪਿੰਡ ਅਧਰੇੜਾ ਦੇ ਵਿੱਚ ਜੋ ਕਿਰਨਜੀਤ ਕੌਰ ਜੀ ਉਮੀਦਵਾਰ ਨੇ, ਅੱਜ ਇਸ ਪਿੰਡ ਦੇ ਵਿੱਚ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਜੀ ਪਹੁੰਚੇ ਤੇ ਆਓ ਸੁਣਾਉਂਦੇ ਹਾਂ ਤੁਹਾਨੂੰ, ਇੱਥੋਂ ਦੀ ਜਾਣਕਾਰੀ ਦਿਖਾਉਂਦੇ ਹਾਂ।
ਫਿਰਦੇ ਨੇ ਹੜਤਾਲਾਂ ਤੇ, ਉਹ ਜੱਟ ਵਿਚਾਰੇ ਰੁਲਦੇ ਫਿਰਦੇ ਨੇ ਹੜਤਾਲਾਂ ਦੇ। ਵਿਰੋਧੀਆਂ ਦੀ ਤਾਂ ਆਪਾਂ ਨੀਂਦ ਉਡਾਉਣੀ ਭਾਬੀ, ਵਿਰੋਧੀਆਂ ਦੀ ਤਾਂ ਆਪਾਂ ਨੀਂਦ ਉਡਾਉਣੀ ਭਾਬੀ। ਇਸ ਵਾਰ ਮੈਂ ਵੋਟ ਚੰਨੀ ਨੂੰ ਪਾਉਣੀ ਭਾਬੀ, ਇਸ ਵਾਰ ਮੈਂ ਮੋਹਰ ਪੰਜੇ ਤੇ ਲਾਉਣੀ ਭਾਬੀ।
ਕਰ ਦਿਆਂਗੇ 10 ਰੁਪਈਏ ਨਾ ਦਿੱਤੇ, ਆ ਝੂਠ ਬੋਲ ਕੇ ਝਾੜੂ ਵਾਲਿਆਂ ਲਾ ਲਏ ਸੀ ਪਿੱਛੇ, ਝੂਠ ਬੋਲ ਕੇ ਆਪ ਵਾਲਿਆਂ ਲਾ ਲਏ ਸੀ ਪਿੱਛੇ। ਮੈਂ ਗੱਲਾਂ ਦੇ ਵਿੱਚ ਆ ਗਈ ਸੀ ਵੇ ਹੁਣ ਨਾ।
ਉਹ ਅੱਜ ਚਰਨਜੀਤ ਸਿੰਘ ਚੰਨੀ ਜੀ ਆਏ, ਸਾਬਕਾ ਮੁੱਖ ਮੰਤਰੀ, ਪਿੰਡ ਅਧਰੇੜੇ ਦੇ ਵਿੱਚ, ਜਾਣਕਾਰੀ ਦਿਓਗੇ ਇਸ ਬਾਰੇ?
ਚਰਨਜੀਤ ਚੰਨੀ ਜੀ ਸਾਡੇ ਪਿੰਡ ਪਹੁੰਚੇ ਆ ਜੀ। ਉਹਨਾਂ ਦੀ ਸਾਡੇ ਪਿੰਡ ਨੂੰ ਬਹੁਤ ਦੇਣ ਆ ਜੀ। ਸਭ ਤੋਂ ਪਹਿਲਾਂ ਉਹਨਾਂ ਨੇ ਸਾਡੇ ਪਿੰਡ ਦਾ 5 ਕਰੋੜ 70 ਲੱਖ ਦੀ ਲਾਗਤ ਦੇ ਨਾਲ ਪੁਲ ਲਾਇਆ ਸੀ, ਜਿਹਦੀ ਸਾਡੀ ਬਹੁਤ ਦੇਰ ਤੋਂ ਮੰਗ ਸੀ। ਕਈ ਸਰਕਾਰਾਂ ਆਈਆਂ, ਸਾਡੀ ਨਹੀਂ ਸੁਣੀ ਗਈ, ਪਰ ਜੋ ਚੰਨੀ ਦੀ ਸਰਕਾਰ ਨੇ ਕੀਤਾ, ਬੜਾ ਹੀ ਸ਼ਾਨਦਾਰ ਕੰਮ ਕੀਤਾ ਏ, ਜਿਸ ਨੂੰ ਦੇਖਦੇ ਹੋਏ ਲੋਕ ਬਹੁਤ ਖੁਸ਼ ਹੈ, ਕਿਉਂਕਿ ਇਹ ਪੁਲ ਕਈ ਪਿੰਡਾਂ ਨੂੰ, ਇਲਾਕੇ ਦੇ ਕਈ ਪਿੰਡਾਂ ਨੂੰ ਜੋੜਦਾ ਏ, ਜਿਸ ਨਾਲ ਸਾਨੂੰ ਮੰਨ ਲਓ ਅਸੀਂ ਸੜਕ ਦੇ ਨੈਸ਼ਨਲ ਹਾਈਵੇ ਤੇ ਚੜ੍ਹਦੇ ਸੀ ਤਾਂ ਉੱਥੇ ਐਕਸੀਡੈਂਟ ਹੋਣ ਦਾ ਖਤਰਾ ਸੀ ਸਾਨੂੰ। ਪੁਲ ਦੇ ਨਾਲ ਸਾਨੂੰ ਸਾਰੇ ਪਿੰਡ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਬਹੁਤ ਵਧੀਆ ਪ੍ਰਬੰਧ ਹੋਇਆ ਜੀ। ਤੇ ਚੰਨੀ ਸਾਹਿਬ ਆਏ ਸੀ, ਉਹਨਾਂ ਵੱਲੋਂ ਸਾਡੇ ਪਿੰਡ ਨੂੰ ਤਕਰੀਬਨ ਤਕਰੀਬਨ 70 ਲੱਖ ਦੇ ਕਰੀਬ ਗਰਾਊਂਡ ਦੀ ਉਸਾਰੀ ਲਈ ਗ੍ਰਾਂਟ ਦਿੱਤੀ ਗਈ ਤੇ ਜਿਨ੍ਹਾਂ ਦੀ ਚਾਰ ਦੀਵਾਰੀ ਕੀਤੀ ਪਈ ਹੈ ਤੇ ਸਟੇਡੀਅਮ ਦਾ ਕੰਮ ਕੀਤਾ ਏ। ਇੱਕ 10 ਲੱਖ ਦੀ ਗ੍ਰਾਂਟ ਦਿੱਤੀ ਸੀ, ਜੋ ਕਿ ਛੋਟੇ ਬੱਚਿਆਂ ਲਈ ਆਂਗਣਵਾੜੀ ਬਣਾਈ ਗਈ ਹੈ ਤੇ ਸ਼ਮਸ਼ਾਨ ਘਾਟ ਦਾ ਕੰਮ ਕੀਤਾ ਏ, ਉਹਨਾਂ ਦੀ ਚਾਰ ਦੀਵਾਰੀ ਕੀਤੀ ਹੈ। ਤੇ ਸਾਡੇ ਪਿੰਡ ਦੇ ਵਿੱਚ ਇੱਕ ਸਭ ਤੋਂ ਵੱਡੀ ਮੁਸੀਬਤ ਸੀ, ਜੋ ਸਾਡੇ ਪਿੰਡ ਦਾ ਗੰਦਾ ਪਾਣੀ ਸੀ ਨਾ, ਉਹ ਲੋਕਾਂ ਦੀਆਂ ਜ਼ਮੀਨਾਂ ਵਿੱਚ ਖੜ੍ਹ ਜਾਂਦਾ ਸੀ। ਸਾਡੀ 2019 ਤੋਂ ਪੰਚਾਇਤ ਬਣੀ ਆ, ਜੋ ਕਿ ਬੀਬੀ ਕਰਮਜੀਤ ਕੌਰ ਸਰਪੰਚ ਸਾਹਿਬ ਸੀ ਸਾਡੇ, ਸਾਡੇ ਮੈਂਬਰ ਸਾਹਿਬਾਨ ਸੀ, ਤੋਂ ਅਸੀਂ ਰਲ ਕੇ ਸਾਰਿਆਂ ਨੇ ਉਹ ਗੰਦੇ ਪਾਣੀ ਦਾ ਕੰਮ ਪੂਰਾ ਸਿਰੇ ਕੀਤਾ, ਜੋ ਕਿ ਪਾਈਪਲਾਈਨ ਦੇ ਨਾਲ ਮੁਕੰਮਲ ਕੀਤਾ, ਜਿਹਦੇ ਨਾਲ ਲੋਕਾਂ ਦੀਆਂ ਜ਼ਮੀਨਾਂ 'ਚ ਜੋ ਸੇਮ ਪੈਂਦੀ ਸੀ, ਉਹ ਲੋਕ ਨਾ ਖੁਸ਼ ਸੀ ਇਸ ਕੰਮ ਤੋਂ। ਅਸੀਂ ਇਹਨਾਂ ਨੂੰ ਪੂਰਾ ਕਰਵਾ ਕੇ ਉਹ ਲੋਕਾਂ ਦਾ ਪਿਆਰ ਜਿੱਤਿਆ। ਤੋਂ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਮੇਰੇ ਘਰ ਦੇ ਬੀਬੀ ਕਿਰਨਜੀਤ ਕੌਰ ਬਲਾਕ ਸੰਮਤੀ ਤੋਂ ਚਰਨਜੀਤ ਸਿੰਘ ਚੰਨੀ ਵੱਲੋਂ ਸਾਬਕਾ ਮੁੱਖ ਮੰਤਰੀ, ਜਿਨ੍ਹਾਂ ਨੇ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ। ਸਾਡਾ ਜ਼ੋਨ ਚਿੰਤਗੜ੍ਹ 14 ਨੰਬਰ ਤੇ ਹੈ। ਤੋਂ ਸਾਰੀ ਇਲਾਕਾ ਨਿਵਾਸੀ ਜੋ ਵੀ ਮੇਰੇ ਬਲਾਕ ਵਿੱਚ ਹੈ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਬੀਬੀ ਕਿਰਨਜੀਤ ਕੌਰ ਨੂੰ ਹੱਥ ਪੰਜੇ ਤੇ ਮੋਹਰਾਂ ਲਾ ਕੇ ਕਾਮਯਾਬ ਬਣਾਓ, ਤਾਂ ਕਿ ਅਸੀਂ ਰਲ ਕੇ ਅੱਗੇ ਵੱਧ ਕੇ ਹੋਰ ਵਿਕਾਸ ਕਰ ਸਕੀਏ। ਧੰਨਵਾਦ।
ਖਾਲਸਾ ਜੀ, ਤੁਸੀਂ ਵਿਕਾਸ ਦੀ ਗੱਲ ਕੀਤੀ ਹੈ, ਵਿਕਾਸ ਦੇ ਕਈ ਕੰਮ ਵੀ ਗਿਣਾਏ ਆ ਜੋ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਵੱਲੋਂ ਆਪਣੇ ਸਮੇਂ ਦੌਰਾਨ ਪਿੰਡ ਨੂੰ ਗ੍ਰਾਂਟਾਂ ਦਿੱਤੀਆਂ ਗਈਆਂ, ਕੰਮ ਕੀਤੇ ਆ।
ਜੀ ਜੀ ਜੀ
ਪਰ ਦੂਜੀ ਧਿਰ ਦੀ ਗੱਲ ਕਰੀਏ ਸੱਤਾਧਾਰੀ ਪਾਰਟੀ ਦੀ, ਉਹਨਾਂ ਵੱਲੋਂ ਹਮੇਸ਼ਾ ਕਿਹਾ ਜਾ ਰਿਹਾ ਹੈ ਕਿ ਜਿਹੜੇ ਵਿਕਾਸ ਅਸੀਂ ਕਰਤੇ ਉਹ ਪਿਛਲੇ 70 ਸਾਲਾਂ 'ਚ ਨਹੀਂ ਹੋਏ ਤੇ ਲੋਕ ਹੈ ਸਾਨੂੰ ਉਸ ਵਿਕਾਸ ਦੇ ਉੱਤੇ ਹੀ ਵੋਟ ਪਾਉਣਗੇ।
ਦੇਖੋ ਜੀ, ਜਿਹੜੀ ਭਗਵੰਤ ਮਾਨ ਦੀ ਸਰਕਾਰ ਆਈ ਆ, ਇਹ ਕਿੱਕਲੀਆਂ ਪਾਉਣ ਵਾਲੀ ਸਰਕਾਰ ਆ। ਇਹਨਾਂ ਦੇ ਜੋ ਵਾਅਦੇ ਆ, ਇਹ ਵਾਅਦੇ ਹੀ ਰਹਿੰਦੇ ਆ ਜੀ, ਪੂਰੇ ਕਦੇ ਨਹੀਂ ਹੋਏ। ਸਾਡੇ ਇਹ ਸਰਕਾਰ ਬਣੀ ਨੂੰ ਤਕਰੀਬਨ 4 ਸਾਲ ਹੋ ਗਏ। ਸਾਡੇ ਪਿੰਡ ਨੂੰ ਜੋ ਸਾਡਾ ਪੈਸਾ ਬਚਿਆ ਸੀ, ਉਹ ਵੀ ਉਹਨਾਂ ਨੇ ਵਾਪਸ ਲੈ ਲਿਆ, ਜੋ ਸਰਕਾਰ ਦਾ ਸਾਨੂੰ ਦਿੱਤਾ ਗਿਆ ਸੀ, ਚੰਨੀ ਸਰਕਾਰ ਦਾ। ਹੁਣ ਸਾਡੇ ਪਿੰਡ ਨੂੰ 1 ਰੁਪਈਆ ਇਹਨਾਂ ਨੇ ਸਰਕਾਰ ਨੇ ਨਹੀਂ ਦਿੱਤਾ। ਵਿਕਾਸ ਕਿੱਥੋਂ ਤੋਂ ਹੋਣਾ ਜਦੋਂ ਪੰਚਾਇਤਾਂ ਕੋਲ ਗਰਾਂਟਾਂ ਨਹੀਂ ਹੋਣੀਆਂ?
ਤੁਸੀਂ ਜਾ ਜਾ ਕੇ ਵੋਟਾਂ ਦੀ ਮੰਗ ਵੀ ਕਰ ਰਹੇ ਹੋ, ਘਰਾਂ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ, ਕਿਹੋ ਜਿਹਾ ਜਿਹੜਾ ਹੁੰਗਾਰਾ ਤੁਹਾਨੂੰ ਮਿਲ ਰਿਹਾ?
ਹੁੰਗਾਰਾ ਬਹੁਤ ਵਧੀਆ ਮਿਲ ਰਿਹਾ ਜੀ, ਕਿਉਂਕਿ ਆਉਣ ਵਾਲੇ ਸਮੇਂ 'ਚ ਸਾਰੇ ਲੋਕ ਚੰਨੀ ਸਰਕਾਰ ਚਾਹੁੰਦੇ ਆ।
ਸਾਰੇ ਕਾਂਗਰਸੀ ਹੈ।
ਚੰਨੀ ਸਰਕਾਰ ਤੇ ਸਾਨੂੰ ਬਹੁਤ ਮਾਣ ਆ, ਕਿਉਂਕਿ ਸਾਡੇ ਪਿੰਡ ਵਿੱਚ ਇੱਕ ਕਮਿਊਨਿਟੀ ਸੈਂਟਰ ਦੱਸਿਆ ਗਿਆ ਸੀ, ਜੋ ਕਿ ਸਾਨੂੰ 10 ਲੱਖ ਰੁਪਏ ਦੀ ਗ੍ਰਾਂਟ ਵੀ ਜਾਰੀ ਕੀਤੀ ਸੀ ਉਹਨਾਂ ਨੇ। ਜਦੋਂ ਇਹ ਸਰਕਾਰ ਆਈ ਆ, ਇਹ ਸਰਕਾਰ ਨੇ ਉਹਨੂੰ ਰੱਦ ਕਰ ਦਿੱਤਾ। ਤੇ ਸਾਡੇ ਪਿੰਡ ਦੀ ਸੜਕ ਸੀ ਜੋ ਉਹ ਸੜਕ ਵੀ ਚੰਨੀ ਸਰਕਾਰ ਦੇ ਟਾਈਮ ਦੇ ਵਿੱਚ ਪਾਸ ਕੀਤੀ ਗਈ ਸੀ। ਜੋ ਇਹ ਸਰਕਾਰ ਆਈ ਸੀ, ਇਹਨਾਂ ਨੇ ਨਾ ਤਾਂ ਸਾਡੀ ਸੜਕ ਬਣਵਾਉਣ ਦਿੱਤੀ ਆ ਨਵੀਂ, ਨਾ ਹੀ ਸਾਡੀ ਫਿਰਨੀ ਦੀ ਸੜਕ ਬਣਾਉਣ ਦਿੱਤੀ ਆ, ਨਾ ਹੀ ਸ਼ਮਸ਼ਾਨ ਘਾਟ ਦਾ ਰਸਤਾ ਪੂਰਾ ਉਤਾਰਿਆ।
ਸਾਬਕਾ ਸਰਪੰਚ ਸੁਰਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਹੈ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਇਲੈਕਸ਼ਨ ਜਿਹੜੀ ਚੱਲ ਰਹੀ ਹੈ? ਉਮੀਦਵਾਰ ਕਾਂਗਰਸ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਕਿਰਨਜੀਤ ਕੌਰ, ਬੀਬੀ ਰਣਬੀਰ ਕੌਰ ਮਾਵੀ ਨੂੰ ਉਤਾਰਿਆ ਗਿਆ ਹੈ। ਉਹਨਾਂ ਦੇ ਲਈ ਜਿਹੜਾ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਹੈ, ਉਹ ਖੁਦ ਚੋਣ ਪ੍ਰਚਾਰ ਕਰ ਰਹੇ ਆ, ਕਿਹੋ ਜਿਹਾ ਹੰਗਾਰਾ ਮਿਲਦਾ?
ਵਧੀਆ ਮਿਲ ਰਿਹਾ ਜੀ। ਅਸੀਂ ਸਾਰੇ ਪਿੰਡਾਂ 'ਚ ਗਏ ਆ, ਮਦਵਾੜੇ ਵੀ ਸਾਰੇ ਪਿੰਡਾਂ 'ਚ ਘੁੰਮ ਕੇ ਆਏ ਆ। ਸਾਡੇ ਨਾਲ ਸਾਰੀ ਪਬਲਿਕ ਸਾਡੇ ਨਾਲ ਹੈ, ਹੱਥ ਪੰਜੇ ਨੂੰ ਹੈ ਚਾਹੁੰਦੇ ਆ ਲੋਕੀ ਸਾਰੀ, ਹੱਥ ਪੰਜੇ ਦੀ ਵੋਟ ਮਾਵੀ ਸਾਹਿਬ ਨੂੰ ਵੀ ਪਾ ਰਹੇ ਆ, ਸਾਨੂੰ ਵੀ ਪਾ ਰਹੇ ਆ, ਸਾਰੇ ਸਾਡੇ ਨਾਲ ਹੀ ਹੈ ਜੀ। ਜਿਹੜੀ ਤੁਸੀਂ ਹੈਗੀ ਝਾੜੂ ਵਾਲਿਆਂ ਦੀ ਗੱਲ ਕਰੀਏ, ਮੈਂ ਬਣਾਇਆ ਸੀ ਕਮਰਾ ਪ੍ਰਾਇਮਰੀ ਸਕੂਲ ਦੇ ਵਿੱਚ, ਉਦਘਾਟਨ ਤਾਂ ਉਹਨੇ ਸਾਡਾ ਬਣਾਏ ਦਾ ਕਾਂਗਰਸੀਆਂ ਦਾ ਕਰਤਾ, ਅੱਗੇ ਹੋਰ ਕੀ ਕਰੂਗੇ ਜੀ ਉਹ? ਸਾਡੀ ਗ੍ਰਾਂਟ ਲਾਈ ਵੀ ਤੇ ਉਦਘਾਟਨ ਕਰਤਾ ਜੀ ਉਹਨਾਂ ਨੇ, ਹੋਰ ਕੀ ਕਰੂਗੇ ਜੀ ਉਰੇ? ਸਾਡੇ ਤਾਂ ਪੰਜ ਪੈਸੇ ਨਹੀਂ ਆਏ ਪਿੰਡ ਦੇ ਵਿੱਚ, ਇੱਕ ਵੀ ਗਿਣਾ ਦੇਵੇ ਕੋਈ ਖੜਾ ਬੰਦਾ।
ਉਹ ਕਹਿੰਦੇ ਆ ਕਿ ਬਿਜਲੀ ਦੇ ਬਿੱਲ ਮਾਫ ਹੈ, ਜਿਹੜੀ ਸਿਹਤ ਸਹੂਲਤ ਸਾਡੀ ਬਹੁਤ ਵਧੀਆ ਹੋ ਗਈ, ਪੜ੍ਹਾਈ ਦੀ ਬਹੁਤ ਵਧੀਆ ਹੋਊਗੀ, ਵੀ ਲੋਕ ਸਾਡੇ ਬਹੁਤ ਖੁਸ਼ ਹੈ, ਵੀ ਸਾਨੂੰ ਤਾਂ ਬਹੁਤਾ ਚੋਣ ਪ੍ਰਚਾਰ ਕਰਨ ਦੀ ਵੀ ਇੰਨੀ ਲੋੜ ਨਹੀਂ ਹੈਗੀ।
ਉਹਦਾ ਚੰਨੀ ਸਾਹਿਬ ਨੇ ਕਰੇ। ਬਿੱਲ ਤਾਂ ਜੀ ਚੰਨੀ ਸਾਹਿਬ ਨੇ ਮਾਫ ਕਰਤੇ ਤੇ ਪਾਣੀ ਦੇ ਬਿੱਲ ਤੇ ਜੀ ਉਹ ਮਾਫ ਕਰਤੇ ਤੇ 50 ਰੁਪਏ ਕਰਤੇ ਤੇ ਹੁਣ 50 ਦੇ ਵੀ 100 ਹੋ ਗਿਆ, ਉਰੇ 150 ਹੀ ਹੋ ਗਿਆ।
ਇਹਦਾ ਦੌਰੇ ਲੱਗ ਗਏ ਹੁਣ।
ਇਹ ਤਾਂ ਦੁਬਾਰੇ ਲੱਗਣ ਲੱਗ ਗਏ ਜੀ। ਇਹ ਸਾਡੇ ਸਭ ਜਦ ਤਾਂ ਮਾਫ ਤੇ ਜੀ ਸਭ ਨੂੰ ਨਾ ਮੋਟਰਾਂ ਦੇ ਤੇ ਜੀ ਸਭ ਮਾਫ ਤੇ ਜੀ ਸਭ, ਇਹਦਾ ਪਹਿਲਾਂ ਹੀ ਮਾਫ ਹੈ ਜੀ, ਇਹਦਾ ਇਹਨਾਂ ਦਾ ਕੁਝ ਵੀ ਨਹੀਂ ਕਰਿਆ। ਉਹ ਤਾਂ ਜਿਹਦਾ 600 ਤੇ ਉੱਪਰ ਟੱਪ ਜਾਂਦਾ ਜੀ, ਉਹਦਾ ਬਿੱਲ ਜ਼ਿਆਦਾ ਆ ਜਾਂਦਾ ਜੀ, ਫਿਰ ਇਹ ਮਾਫ ਥੋੜਾ ਜੀ।
ਕਹਿੰਦੇ ਸਰਕਾਰ ਬਣ ਜਦੋਂ 2027 ਦੇ ਵਿੱਚ ਸਰਕਾਰ ਕੋਈ ਵੀ ਬਣਨੀ ਹੈ, ਉਸ ਤੋਂ ਪਹਿਲਾਂ ਇਹ ਇੱਕ ਤਰ੍ਹਾਂ ਦਾ ਟਰਾਈ ਬਾਲ ਦੀ ਤਰ੍ਹਾਂ ਹੁੰਦਾ ਹੈ ਜਦੋਂ ਮੈਚ ਸ਼ੁਰੂ ਹੁੰਦਾ ਹੈ, ਵੀ ਜਿਹੜਾ ਇਸ ਦੇ ਵਿੱਚ ਆਪਣੇ ਜ਼ਿਆਦਾ ਜਿਹਦੇ ਉਮੀਦਵਾਰ ਜਿੱਤਦੇ ਆ ਤਾਂ ਉਸ ਦਾ ਰਾਹ ਖੁੱਲਦਾ ਹੈ। ਕੀ ਲੱਗਦਾ ਹੈ?
ਬਾਜੀ ਚੰਨੀ ਸਾਹਿਬ ਨੇ ਆ ਜਾਣਾ ਅੱਗੇ ਹੁਣ ਜੀ, ਸਭ ਤੋਂ ਅੱਗੇ ਚੱਲ ਰਹੇ ਆ ਜੀ। ਇਹ ਸਾਰੇ ਲੋਕ ਚਾਹੁੰਦੇ ਆ ਇਹਨਾਂ ਨੂੰ। ਅਸੀਂ ਜਿੱਥੇ ਵੀ ਨਾਲ ਜਾਂਦੇ ਆ ਜੀ, ਅਸੀਂ ਆਹੀ ਦੇਖਦੇ ਹਾਂ, ਚੰਨੀ ਸਾਹਿਬ ਦਾ ਹੀ ਨਾਂ ਚੱਲ ਰਿਹਾ। ਅੱਗੇ ਦੇ ਸੀਐਮ ਚੰਨੀ ਸਾਹਿਬ ਹੀ ਬਣੇਗੇ, ਕਾਂਗਰਸ ਦੀ ਸਰਕਾਰ ਆਏਗੀ।
ਕੋਈ ਲੋੜ, ਕੋਈ ਦੱਸਿਆ ਚੰਨੀ ਸਾਹਿਬ ਨੂੰ ਮੁੱਦਾ ਵੀ ਸਾਡੇ ਪਿੰਡ ਨੂੰ ਇਹ ਚਾਹੀਦਾ ਹੈ?
ਨਾ ਨਾ ਗਣਾਏ ਜੀ।
ਤਿੰਨ ਅਸੀਂ ਮੁੱਦੇ ਤਿੰਨ ਦੱਸੇ ਆ ਜੀ। ਇੱਕ ਤਾਂ ਸਾਡੇ ਪਿੰਡ ਨੂੰ ਡਿਸਪੈਂਸਰੀ ਚਾਹੀਦੀ ਹੈ।
ਜੀ।
ਜੋ ਡਿਸਪੈਂਸਰੀ ਚਟੌਲੀ ਦੇ ਵਿੱਚ ਆ, ਉਹ ਸਾਡੀ ਮੋਹਾਲੀ ਵਿੱਚ ਪੈਂਦੀ ਆ। ਅਸੀਂ ਕਹਿੰਦੇ ਵੀ ਸਾਡੇ ਜ਼ਿਲ੍ਹੇ ਦੀ ਜਾਰੀ ਸਾਡੇ ਪਿੰਡ ਦੇ ਵਿੱਚ ਕੀਤੀ ਜਾਵੇ, ਜੋ ਕਿ ਚੰਨੀ ਸਾਹਿਬ ਨੇ ਕਿਹਾ ਸੀ ਵੀ ਸਾਨੂੰ ਕੋਈ ਸਥਾਨ ਦੱਸੋ ਜਿਹਦੇ 'ਤੇ ਆਪਾਂ ਇਹ ਡਿਸਪੈਂਸਰੀ ਪਾਸ ਕਰੀਏ। ਤਾਂ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਜਿੱਥੇ ਸਾਨੂੰ ਹੁਕਮ ਲਾਉਂਗੇ ਅਸੀਂ ਉੱਥੇ ਖੜਾਂਗੇ, ਤੁਹਾਨੂੰ ਜਗ੍ਹਾ ਵੀ ਦੇਵਾਂਗੇ, ਪਰ ਸਾਡੀ ਜਿਹੜੀ ਡਿਸਪੈਂਸਰੀ ਆ ਉਹ ਬਣਨੀ ਚਾਹੀਦੀ ਆ। ਕਈ ਬੀਬੀਆਂ ਵਿਚਾਰੀਆਂ ਜਾ ਨਹੀਂ ਸਕਦੀਆਂ, ਹੌਸਪੀਟਲ 'ਚ ਨਹੀਂ ਜਾ ਸਕਦੀਆਂ। ਅਸੀਂ ਚਾਹੁੰਦੇ ਹਾਂ ਵੀ ਜੇ ਡਿਸਪੈਂਸਰੀ ਉਰੇ ਸਾਡੇ ਪਿੰਡ ਵਿੱਚ ਹੋਵੇ ਤਾਂ ਹਰ ਕੋਈ ਜਾ ਸਕਦਾ ਹੈ।
ਚੰਨੀ ਸਾਹਿਬ ਨੂੰ ਕਿਸਾਨ ਵੀ ਪਸੰਦ ਕਰਦੇ ਆ, ਮਜ਼ਦੂਰ ਭਾਈਚਾਰਾ ਵੀ ਪਸੰਦ ਕਰਦਾ, ਵਪਾਰੀ ਵੀ ਪਸੰਦ ਕਰਦੇ। ਲੱਗਦਾ ਉਹਨਾਂ ਦਾ ਫੈਕਟਰ ਹੈ ਜਿਹੜਾ ਉਹ ਤੁਹਾਡੇ ਉੱਤੇ ਵੀ, ਮਤਲਬ ਵੋਟਾਂ ਜਿਹੜੀਆਂ ਤੁਹਾਡੀ ਉਹਦੇ ਉੱਤੇ ਵੀ ਚੱਲੇਗਾ, ਤੁਹਾਨੂੰ ਫਾਇਦਾ ਮਿਲੇਗਾ ਜੀ?
ਵੀਰ ਜੀ, ਉਹਨਾਂ ਨੂੰ ਸਭ ਪਸੰਦ ਕਰਦੇ, ਬੱਚਾ ਬੱਚਾ ਪਸੰਦ ਕਰਦਾ ਜੀ, ਕਿਉਂਕਿ ਇਹ ਪਹਿਲੇ ਸੀਐਮ ਆ ਜਿਹੜੇ ਹਰ ਇੱਕ ਬੰਦੇ ਦੇ ਨਾਲ ਘੁਲਦੇ ਮਿਲਦੇ ਆ। ਜਿੱਥੇ ਮਰਜ਼ੀ ਦੇਖ ਲਓ, ਉਹ ਬੰਦੇ ਨੂੰ ਨਹੀਂ ਦੇਖਦੇ ਵੀ ਇਹ ਬੰਦੇ ਦੇ ਕੱਪੜੇ ਕਿਹੋ ਜਿਹੇ ਪਾਏ ਵੇ ਆ, ਇਹ ਕਿੱਦਾਂ ਦੇ ਪਾਏ ਵੇ ਆ, ਜਾਂ ਫੈਕਟਰੀਆਂ ਦੇ ਵਿੱਚ ਮਜ਼ਦੂਰ ਕੰਮ ਕਰਦੇ ਆ, ਹਰ ਇੱਕ ਨੂੰ ਗਲ ਨਾਲ ਲਾ ਕੇ ਮਿਲਦੇ ਆ। ਇਸ ਕਰਕੇ ਚੰਨੀ ਸਰਕਾਰ ਨੂੰ ਹਰ ਕੋਈ ਇਨਸਾਨ ਇਹੀ ਚਾਹੁੰਦਾ ਹੈ।
ਸਰ, ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜਿੱਥੇ ਵੀ ਜਾਈਦਾ। ਸਰਦਾਰ ਚਰਨਜੀਤ ਸਿੰਘ ਚੰਨੀ ਬਾਰੇ ਗੱਲ ਕਰ ਰਹੇ ਆ ਸੀਐਮ, ਅਸੀਂ ਉਹਨਾਂ ਨਾਲ ਖੜੇ ਆ, ਜਿਵੇਂ ਸਾਡੀ ਡਿਊਟੀ ਲਾਈ ਹੋਈ ਸੀ ਉਹ ਨਿਭਾ ਰਹੇ ਆ ਜੀ।
ਲੋਕਾਂ ਦਾ ਕਿਹੋ ਜਿਹਾ ਰੁਝਾਨ ਹੈ ਤੁਸੀਂ?
ਬਹੁਤ ਵਧੀਆ ਰੁਝਾਨ ਆ ਜੀ। ਸੀਐਮ ਸਾਹਿਬ ਸਾਡੇ ਮੁੱਖ ਮੰਤਰੀ ਚੰਨੀ ਸਾਹਿਬ ਬਣੂਗੇ ਜੀ ਆਉਣ ਵਾਲੇ ਸਮੇਂ 'ਚ, ਜੋ ਉਹਨਾਂ ਦੀ ਦੇਣ ਆ ਜੀ।
ਜਿਹੜੇ ਹੁਣ ਉਮੀਦਵਾਰ ਖੜੇ ਕੀਤੇ ਗਏ ਆ, ਕਿਵੇਂ ਉਮੀਦਵਾਰ ਠੀਕ ਹੈ, ਪਸੰਦ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ, ਬਿਲਕੁਲ ਠੀਕ ਆ, ਹਾਂਜੀ।
ਸੋ ਮੁੱਦਿਆਂ ਤੇ ਵੀ ਗੱਲਬਾਤ ਹੁੰਦੀ ਹੈ, ਕਿਹੜੇ ਕਿਹੜੇ ਹੋਰ ਵੀ ਲੋੜਾਂ ਹੈ ਜਿਹੜੀਆਂ ਪਿੰਡ ਨੂੰ?
ਸਰ, ਸਾਡੇ ਪਿੰਡ ਨੂੰ ਤਾਂ ਜੋ ਹੈਗਾ, ਅਸੀਂ ਕਹਿੰਦੇ ਆਪਣੇ ਪਿੰਡ ਨੂੰ ਅਸੀਂ ਵਧੀਆ ਸਾਫ਼ ਸੁਥਰਾ ਰੱਖੀਏ ਜੀ, ਵੀ ਫੈਕਟਰੀਆਂ ਨਾ ਲੱਗਣ ਦਈਏ ਜੋ ਸਾਡੇ ਪਿੰਡ ਨੂੰ ਨੁਕਸਾਨ ਹੋਵੇ। ਇਹੀ ਸਾਡੀ ਬੇਨਤੀ ਹੈ ਜੀ।